ਗੁਰੂ ਸਵਾਰੇ, ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Chapter ਤੇ ਸਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ। ਪਿਛਲੇ ਅਧਿਆਏ ਦੇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਢਾਕੇ ਵਾਲੇ ਪਾਸੇ ਨੂੰ ਪ੍ਰਚਾਰ ਵਾਸਤੇ ਗਏ ਹੋਏ ਨੇ ਤੇ ਮਾਲਦਾ ਨਗਰ ਵਿਖੇ ਪਹੁੰਚੇ ਨੇ। ਗੁਰੂ ਸਵਾਰੇ, ਬਹੁਤ ਸਾਰੇ ਇਤਿਹਾਸਕਾਰਾਂ ਨੇ ਇਹ ਜ਼ਿਕਰ ਕੀਤਾ ਹੈ ਕਿ ਮਾਲਦਾ ਵਿਖੇ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਾਸ ਖਬਰ ਪਹੁੰਚੀ ਸੀ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ। ਕੁਝ ਇਤਿਹਾਸਕਾਰਾਂ ਨੇ ਇਸ ਖਬਰ ਪਹੁੰਚਣ ਦਾ ਸਥਾਨ Dhaka ਲਿਖਿਆ ਹੈ, ਜਦੋਂ ਕਿ Dhaka ਮਾਲਦਾ ਤੋਂ ਤਕਰੀਬਨ 250 ਕਿਲੋਮੀਟਰ ਦੂਰ ਹੈ, ਪਰ ਫਿਰ ਵੀ ਅਸੀਂ ਦੋਵਾਂ ਘਟਨਾਵਾਂ ਨੂੰ ਸੱਤ ਕਰਕੇ ਮੰਨ ਲੈਂਦੇ ਹਾਂ। ਗੁਰੂ ਪਾਤਸ਼ਾਹ ਜੀ ਨੇ ਇਸ ਸਥਾਨ ਤੋਂ ਹੀ ਫਿਰ ਖੁਸ਼ੀ ਪ੍ਰਗਟ ਕਰਦਿਆਂ ਹੋਇਆਂ ਉਸ ਸਮੇਂ ਪਟਨਾ ਸਾਹਿਬ ਜੀ ਦੀ ਸੰਗਤ ਦੇ ਨਾਂ ਇੱਥੋਂ ਇੱਕ ਹੁਕਮਨਾਮਾ ਲਿਖਿਆ ਸੀ ਕਿ ਕਿਸ ਤਰ੍ਹਾਂ ਜੋ ਬਾਲ ਗੋਬਿੰਦ ਰਾਏ ਜੀ ਦਾ ਜਨਮ ਹੋਇਆ ਹੈ, ਕਿਸ ਤਰ੍ਹਾਂ ਇਸ ਦੀਆਂ ਖੁਸ਼ੀਆਂ ਕਰਨੀਆਂ ਹਨ, ਕਿਸ ਤਰ੍ਹਾਂ ਲੋੜਵੰਦਾਂ ਨੂੰ ਦਾਨ ਦੇਣੇ ਹਨ ਤੇ ਕਿਸ ਤਰ੍ਹਾਂ ਉਹਨਾਂ ਦਾ ਨਾਮਕਰਨ ਕਰਨਾ ਹੈ। ਸਾਰਾ ਪਾਤਸ਼ਾਹ ਜੀ ਨੇ ਹੁਕਮਨਾਮਾ ਉੱਥੋਂ ਭੇਜਿਆ ਸੀ। ਸੋ ਗੁਰੂ ਪਾਤਸ਼ਾਹ ਜੀ ਮਾਲਦਾ ਤੋਂ ਫਿਰ ਢਾਕੇ ਵਾਲੇ ਪਾਸੇ ਨੂੰ ਚੱਲੇ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਵੀ ਆਪਣੀ ਪਹਿਲੀ ਉਦਾਸੀ ਸਮੇਂ ਇੱਥੇ ਪਹੁੰਚੇ ਸਨ। ਪਾਤਸ਼ਾਹ ਜੀ ਨੇ ਢਾਕੇ ਵੱਲ ਜਾਂਦਿਆਂ ਰਸਤੇ ਦੇ ਵਿੱਚ ਫਿਰ ਗੋਪਾਲਪੁਰ, ਪਵਨਾ, ਗੋਡਾਗਿਰੀ ਤੇ ਹੋਰ ਥਾਵਾਂ ਦੇ ਉੱਤੇ ਸੰਗਤਾਂ ਨੂੰ ਅਕਾਲ ਪੁਰਖ ਦੀ ਭਗਤੀ ਵਾਲੇ ਪਾਸੇ ਲਾਇਆ ਹੈ। ਤੋ Dhaka, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਕਿਸੇ ਸਮੇਂ ਇੱਕ ਬਹੁਤ ਹੀ ਮਸ਼ਹੂਰ ਉੱਥੋਂ ਦੀ ਜਾਦੂਗਰਨੀ ਕੁਸ਼ਿਕ ਨੇ, ਜਿਸ ਦਾ ਨਾਮ ਨੂਰਾਂ ਕਰਕੇ ਆਉਂਦਾ ਹੈ, ਉਸ ਨੂੰ ਪਾਤਸ਼ਾਹ ਜੀ ਨੇ ਅਕਾਲ ਪੁਰਖ ਦੀ ਭਗਤੀ ਵਾਲੇ ਪਾਸੇ ਸਤਨਾਮ ਦਾ ਉਪਦੇਸ਼ ਦੇ ਕੇ ਲਗਾਇਆ ਸੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਚਰਨ ਪਾਏ ਸਨ, ਉਹ ਮੰਡੀ ਰੇਰ ਬਾਜ਼ਾਰ ਕਿਹਾ ਜਾਂਦਾ, ਉੱਥੇ ਹੀ ਗੁਰਦੁਆਰਾ ਸਾਹਿਬ ਸੀ, ਜਿਸ ਨੂੰ ਨਵੇਂ ਸਿਰੇ ਤੋਂ ਉਸਾਰਿਆ ਗਿਆ। ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ 22 ਮੰਜੀਆਂ ਸਥਾਪਿਤ ਕੀਤੀਆਂ ਤਾਂ ਇਹਨਾਂ ਵਿੱਚੋਂ ਇੱਕ ਮੰਜੀ ਢਾਕੇ ਦੀ ਸੰਗਤ ਦੇ ਵਿੱਚ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸੀ। ਇਸੇ ਤਰ੍ਹਾਂ ਹੀ ਹਰਗੋਬਿੰਦ ਪਾਤਸ਼ਾਹ ਜੀ ਨੇ ਭਾਈ ਅਲਮਸਤ ਜੀ ਨੂੰ ਵੀ ਪ੍ਰਚਾਰ ਵਾਸਤੇ ਇੱਥੇ ਭੇਜਿਆ ਸੀ ਤੇ ਉੱਥੇ ਹੀ ਫਿਰ ਭਾਈ ਨੱਥਾ ਜੀ ਨੇ ਪ੍ਰਚਾਰ ਦਾ ਕੇਂਦਰ ਬਣਾ ਕੇ ਢਾਕੇ ਨੂੰ ਤੇ ਸਾਰੇ ਇਲਾਕੇ ਦੇ ਨੇੜੇ ਤੇੜੇ ਦੇ ਵਿੱਚ ਪ੍ਰਚਾਰ ਕੀਤਾ।
ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ Dhaka ਪਹੁੰਚੇ ਨੇ, ਤਾਂ ਭਾਈ ਨੱਥਾ ਜੀ ਉਸ ਸਮੇਂ ਉੱਥੇ ਪ੍ਰਚਾਰ ਕਰਦੇ ਸਨ ਤੇ ਪ੍ਰਚਾਰ ਵੀ ਉਹ ਭਾਈ ਨੱਥਾ ਜੀ ਉਸ ਸਮੇਂ ਪੂਰੇ ਜ਼ੋਰ ਸ਼ੋਰ ਨਾਲ ਕਰਦੇ ਸਨ। ਨਿਡਰ ਹੋ ਕੇ, ਨਿਰਭੈ ਹੋ ਕੇ sikhi ਦੀ ਗੱਲ ਰੱਖਦੇ ਸਨ। ਕਰਮ ਕਾਂਡਾਂ ਤੋਂ ਲੋਕਾਂ ਨੂੰ ਉੱਥੋਂ ਦੇ ਨੂੰ ਹਟਾ ਕੇ ਅਕਾਲ ਪੁਰਖ ਦੇ ਲੜ ਲਾ ਰਹੇ ਸਨ। ਇਸੇ ਹੀ Dhaka ਦੀ ਸੰਗਤ ਦੇ ਵਿੱਚ ਭਾਈ ਨੱਥਾ ਜੀ ਦੇ ਨਾਲ ਭਾਈ ਬਲਾਕੀ ਦਾਸ ਜੀ, ਜਿਨ੍ਹਾਂ ਦਾ ਇਤਿਹਾਸ ਵਿੱਚ ਬਹੁਤ ਵੱਡਾ ਜ਼ਿਕਰ ਆਉਂਦਾ ਹੈ। ਕਦੇ ਸਮਾਂ ਮਿਲਿਆ ਤਾਂ ਇਹਨਾਂ ਦੇ ਜੀਵਨ ਦਾ ਵੱਖਰਾ ਅਧਿਆਇ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇਗਾ। ਭਾਈ ਬਲਾਕੀ ਦਾਸ ਤੇ ਉਹਨਾਂ ਦੇ ਮਾਤਾ ਜੀ ਦਾ ਇਤਿਹਾਸ ਵਿੱਚ ਖਾਸ ਤੌਰ ਤੇ ਜ਼ਿਕਰ ਆਉਂਦਾ ਹੈ। ਤੋ ਗੁਰੂ ਪਾਤਸ਼ਾਹ ਜੀ 1667 ਦੇ ਵਿੱਚ ਮਾਰਚ ਦਾ ਮਹੀਨਾ ਸੀ ਜਦੋਂ ਇਸ Dhaka ਦੇ ਵਿੱਚ ਪਹੁੰਚੇ ਨੇ। ਸੋ ਬਹੁਤ ਸਾਰੇ ਜਿਹੜੇ ਇੱਥੋਂ ਦੇ ਕਾਰਜ Dhaka ਦੀ ਸੰਗਤ ਵੱਲੋਂ ਭਾਈ ਬਲਾਕੀ ਦਾਸ ਜੀ ਤੇ ਉਹਨਾਂ ਦੇ ਮਾਤਾ ਜੀ ਤੇ ਭਾਈ ਨੱਥਾ ਜੀ ਦੇ ਸਹਿਯੋਗ ਦੇ ਨਾਲ ਕੀਤੇ ਜਾਂਦੇ ਸਨ। ਬਹੁਤ ਸਾਰੇ ਮਾਇਆ ਤੇ ਹੋਰ ਜੋ ਵਸਤਾਂ ਚਾਹੀਦੀਆਂ ਸਨ, ਉਹ Dhaka ਦੀ ਸੰਗਤ ਵੱਲੋਂ ਹੀ ਗੁਰੂ ਪਾਤਸ਼ਾਹ ਜੀ ਦੇ ਸਮੇਂ ਤੱਕ ਭੇਜੀਆਂ ਜਾਂਦੀਆਂ ਰਹੀਆਂ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸੰਗਤਾਂ ਸਮੇਤ ਅਨੰਦਪੁਰ ਸਾਹਿਬ ਵੱਲ ਚੱਲਣ ਲੱਗੇ ਨੇ, ਤਾਂ Dhaka ਦੀ ਸੰਗਤ ਨੇ ਉਸ ਸਮੇਂ ਸੋਨੇ ਦੀ ਪਾਲਕੀ ਬਣਾ ਕੇ ਗੁਰੂ ਪਾਤਸ਼ਾਹ ਜੀ ਵਾਸਤੇ ਭੇਜੀ ਸੀ। ਇਸ ਤੋਂ ਇਲਾਵਾ ਬਹੁਤ ਸਾਰੇ ਜੰਗੀ ਸਮਾਨ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਆਂ ਜੰਗਾਂ ਸ਼ੁਰੂ ਹੋਈਆਂ ਨੇ, ਉਹਨਾਂ ਜੰਗਾਂ ਵਿੱਚ ਵਰਤੋਂ ਵਾਲਾ ਆਉਣ ਵਾਲੇ ਬਹੁਤ ਸਾਰੇ ਅਸ਼ਤਰ ਸ਼ਸਤਰ ਤੇ ਹਾਥੀ ਉਹ Dhaka ਦੀ ਸੰਗਤ ਵੱਲੋਂ ਭੇਜੇ ਜਾਂਦੇ ਰਹੇ ਨੇ। ਤੇ Dhaka ਦੀ ਸੰਗਤ ਨੂੰ ਜੋ ਗੁਰੂ ਤੇਗ ਬਹਾਦਰ ਜੀ ਦੇ ਲਿਖੇ ਹੋਏ ਹੁਕਮਨਾਮੇ ਮਿਲਦੇ ਨੇ, ਇਸ ਕਰਕੇ ਮੈਂ ਆਪ ਜੀ ਨਾਲ ਸਾਂਝ ਪਾ ਰਿਹਾ ਤਾਂ ਕਿ Dhaka ਦਾ ਇਤਿਹਾਸ ਜਾਣਨ ਸਮੇਂ ਸਾਨੂੰ ਇਸ ਗੱਲ ਦੀ ਜਿਹੜੀ ਜਾਣਕਾਰੀ ਰਹੇ ਕਿ ਕਿਹੜੇ-ਕਿਹੜੇ ਅਹਿਮ ਸਿੱਖ ਉਸ ਸਮੇਂ ਸਨ ਜਿਨ੍ਹਾਂ ਦਾ ਗੁਰੂ ਘਰ ਦੇ ਨਾਲ ਬੜਾ ਡੂੰਘਾ ਨਾਤਾ ਸੀ। ਤੋ ਹੁਕਮਨਾਮਿਆਂ ਦੇ ਵਿੱਚ ਵੀ ਜਿੱਥੇ ਭਾਈ ਨੱਥਾ ਜੀ ਦਾ ਜ਼ਿਕਰ ਮਿਲਦਾ ਏ, ਜਿੱਥੇ ਭਾਈ ਬਲਾਕੀ ਦਾਸ ਜੀ ਦਾ ਜ਼ਿਕਰ ਮਿਲਦਾ ਏ, ਉਹਨਾਂ ਦੀ ਮਾਤਾ ਜੀ ਦਾ ਜ਼ਿਕਰ ਮਿਲਦਾ ਏ, ਉਹਨਾਂ ਦੇ ਨਾਲ ਹੀ ਭਾਈ ਭਾਗਮਲ ਜੀ, ਭਾਈ ਸ਼ਬੀਲ ਦਾਸ ਜੀ, ਭਾਈ ਸਾਧੜੀ ਮਲ ਜੀ, ਉਹਨਾਂ ਦੇ ਵੀ ਜ਼ਿਕਰ ਖਾਸ ਤੌਰ ਤੇ ਹੁਕਮਨਾਮਿਆਂ ਦੇ ਵਿੱਚ ਮਿਲਦੇ ਨੇ, ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ Dhaka ਦੀ ਸੰਗਤ ਦੇ ਨਾਲ ਉਹਨਾਂ ਦੇ ਨਾਮ ਨਾਲ ਜਿਹੜੇ ਉਹਨਾਂ ਨੇ ਲਿਖ ਕੇ ਭੇਜੇ ਸਨ। ਤੋ ਗੁਰੂ ਪਾਤਸ਼ਾਹ ਜੀ ਦੀ ਦਰਸ਼ਨਾਂ ਦੀ ਤਾਂਘ ਦੇ ਵਿੱਚ ਬਹੁਤ ਸਾਰੀ ਸੰਗਤ ਨਿਤ ਉਡੀਕਦੇ ਸੀ, ਜਿਹੜੇ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਿਹੜੀਆਂ ਮੰਜੀਆਂ ਕਾਇਮ ਕੀਤੀਆਂ, ਜਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮਸੰਦ ਕਾਇਮ ਕੀਤੇ, ਜਿਨ੍ਹਾਂ ਦੇ ਸਮੇਂ ਤੋਂ ਹੀ ਉਸ ਸਮੇਂ ਉੱਥੇ ਸੇਵਾ ਕਰ ਰਹੇ ਸਨ, ਤਾਂ ਉੱਥੋਂ ਦੀ ਸੰਗਤ ਜਿਹੜੀ ਸੀ ਉਹ ਇਹਨਾਂ ਪਾਸੋਂ ਭਾਈ ਨੱਥਾ ਜੀ, ਭਾਈ ਬਲਾਕੀ ਦਾਸ ਜੀ ਤੇ ਹੋਰ ਜਿਨ੍ਹਾਂ ਦਾ ਜ਼ਿਕਰ ਮੈਂ ਕੀਤਾ ਹੈ, ਉਹਨਾਂ ਪਾਸੋਂ ਪਲ ਪਲ ਦੀ ਖਬਰ ਲੈਂਦੀ ਸੀ। ਪਲ ਪਲ ਦੀ ਖਬਰ ਲੈ ਕੇ ਪੁੱਛਦੀ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੁਣ ਕਿੱਥੇ ਕੁ ਨੇ ਤੇ ਕਦੋਂ Dhaka ਦੀ ਸੰਗਤ ਵਾਸਤੇ ਇਸ ਧਰਤੀ ਨੂੰ ਭਾਗ ਲੈਂਦੇ ਲਾਉਣਗੇ। ਸੋ ਉਹ ਜਿਹੜੇ ਸਨ ਉਹ ਰੋਜ਼ਾਨਾ ਹੀ ਉਹਨਾਂ ਨੂੰ ਇਸ ਗੱਲ ਦੀ ਖਬਰ ਦਿੱਤੀ ਜਾਂਦੀ ਸੀ ਕਿ ਹੁਣ ਪਾਤਸ਼ਾਹ ਜੀ ਇਸ ਜਗ੍ਹਾ ਤੇ ਪਹੁੰਚ ਗਏ ਨੇ ਤੇ ਕਦੋਂ ਤੱਕ Dhaka ਪਹੁੰਚ ਜਾਣਗੇ। ਇੰਜ ਪ੍ਰੇਮ ਦੇ ਵਿੱਚ Dhaka ਦੀ ਸੰਗਤ ਗੁਰੂ ਪਾਤਸ਼ਾਹ ਜੀ ਨੂੰ ਰੋਜ਼ ਉਡੀਕ ਕਰਦੀ ਹੈ। ਮਹਿਮਾ ਪ੍ਰਕਾਸ਼ ਜੀ ਨੇ ਉਹਨਾਂ ਦੇ ਪ੍ਰੇਮ ਦਾ ਜ਼ਿਕਰ, Dhaka ਦੀ ਸੰਗਤ ਦੇ ਪ੍ਰੇਮ ਦਾ ਜ਼ਿਕਰ ਕਰਦਿਆਂ ਲਿਖਿਆ ਹੈ, ਇਮ ਕੇਤਕ ਦਿਨ ਮਹਿ ਗੁਸਾਈ, Dhaka ਪਹੁੰਚੇ ਦਲ ਸਮੁਦਾਏ, Dhaka ਨਗਰ ਮਜ਼ਾਰ ਮਸੰਦਾ, ਬਸੇ ਬੁਲਾਕੀ ਦਾਸ ਬਿਲੰਦਾ। ਤੋ ਕਹਿੰਦੇ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਦੇ ਵਿੱਚ ਸੰਗਤ ਜਦੋਂ ਉਡੀਕ ਕਰਦੀ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਫਿਰ ਇਸ Dhaka ਦੀ ਧਰਤੀ ਤੇ ਪਹੁੰਚੇ ਨੇ। ਭਾਈ ਬਲਾਕੀ ਦਾਸ ਜੀ ਨੇ ਗੁਰੂ ਤੇਗ ਬਹਾਦਰ ਜੀ ਦਾ ਜਿੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਟਿਕਾਣਾ ਕਰਵਾਇਆ ਹੈ, ਉਸ ਜਗ੍ਹਾ ਤੇ ਗੁਰੂ ਪਾਤਸ਼ਾਹ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਸੰਗਤ ਟੋਲਾ। ਸੋ ਇੱਥੇ ਗੁਰੂ ਪਾਤਸ਼ਾਹ ਜੀ ਨੇ ਜਾ ਕੇ ਟਿਕਾਣਾ ਕੀਤਾ ਹੈ। ਰੋਜ਼ ਸਵੇਰੇ ਸ਼ਾਮ ਦੀਵਾਨ ਸੱਜਣ ਲੱਗੇ ਨੇ। ਅਨੇਕਾਂ ਹੀ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਇੱਥੇ ਆਉਂਦੀਆਂ ਨੇ। ਤੋ ਭਾਈ ਨੱਥਾ ਜੀ ਗੁਰੂ ਸ਼ਬਦ ਦੇ ਵਿਚਾਰ, ਗੁਰ ਉਪਦੇਸ਼ ਸੰਗਤ ਨਾਲ ਸਾਂਝੇ ਕਰਦੇ ਨੇ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਤੱਕਿਆ ਹੈ ਕਿ ਭਾਈ ਨੱਥਾ ਜੀ ਕਿਸੇ ਸਮੇਂ ਪ੍ਰਚਾਰ ਕਰਦਿਆਂ ਕਰਦਿਆਂ ਬਹੁਤ ਹੀ ਕੌੜੇ ਬਚਨ ਬੋਲਣ ਲੱਗ ਪੈਂਦੇ ਨੇ। ਸੰਗਤਾਂ ਨੇ ਵੀ ਗੁਰੂ ਪਾਤਸ਼ਾਹ ਜੀ ਕੋਲ ਇਤਰਾਜ਼ ਕੀਤਾ ਹੈ ਕਿ ਆਪ ਜੀ ਦਾ ਜੋ ਇਹ ਸੰਗਤ ਦਾ ਇੱਥੇ ਪ੍ਰਚਾਰਕ ਹੈ, ਇਹ ਕਈ ਵਾਰ ਬਹੁਤ ਹੀ ਜ਼ਿਆਦਾ ਕੌੜੇ ਬਚਨ ਵਿੱਚ ਬੋਲਣ ਲੱਗ ਪੈਂਦੇ ਨੇ। ਅਸੀਂ ਆਪ ਜੀ ਦਾ ਸਿੱਖ ਜਾਣ ਕੇ ਕਦੀ ਵੀ ਇਹਨਾਂ ਦੇ ਨਾਲ ਗੁੱਸੇ ਨਹੀਂ ਹੁੰਦੇ, ਪਰ ਕਈ ਵਾਰ ਸਾਡੇ ਮਨ ਨੂੰ ਇਸ ਗੱਲ ਦੀ ਜਿਹੜੀ ਹੈ ਉਹ ਤਕਲੀਫ ਜ਼ਰੂਰ ਹੁੰਦੀ ਹੈ ਕਿ ਇਹ ਸਾਨੂੰ ਕੌੜੇ ਬਚਨ ਕਿਉਂ ਬੋਲਦੇ ਨੇ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸੰਗਤ ਦੇ ਵਿੱਚ ਭਾਈ ਨੱਥਾ ਜੀ ਨੂੰ ਇਸ ਗੱਲ ਬਾਰੇ ਪੁੱਛਿਆ ਹੈ ਕਿ ਤੁਸੀਂ ਸੰਗਤ ਦੇ ਵਿੱਚ ਵਿਚਾਰ ਕਰਦਿਆਂ ਹੋਇਆਂ ਕੌੜੇ ਬਚਨ ਕਿਉਂ ਬੋਲਦੇ ਹੋ? ਆਮ ਕਰਕੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਕੌੜੇ ਬਚਨ ਬੋਲਦਿਆਂ ਹੋਇਆਂ ਜਿਹੜੇ ਪਰਮਾਤਮਾ ਤੋਂ ਟੁੱਟੇ ਹੋਏ ਲੋਕ ਸਨ ਜਾਂ ਜਿਹੜੇ ਪਰਮਾਤਮਾ ਦੇ ਸਿਫਤ ਸਲਾਹ ਤੋਂ, ਭਗਤੀ ਤੋਂ ਉਲਟ ਕਰਮਕਾਂਡ ਕਰਦੇ ਸਨ, ਭਾਈ ਨੱਥਾ ਜੀ ਕਈ ਵਾਰ ਕਥਾ ਵਿਚਾਰ ਕਰਦਿਆਂ ਹੋਇਆਂ ਵਿੱਚ ਉਹਨਾਂ ਵਾਸਤੇ ਕੋਈ ਗਾਲ ਵੀ ਕੱਢ ਦਿਆ ਕਰਦੇ ਸਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ ਹੈ, ਭਾਈ ਨੱਥਾ ਜੀ, ਤੁਸੀਂ ਇੰਜ ਕੌੜੇ ਬਚਨ ਜਾਂ ਗਾਲ ਰੂਪ ਦੇ ਵਿੱਚ ਕਿਉਂ ਗੱਲ ਕਰ ਦਿੰਦੇ ਹੋ? ਤਾਂ ਭਾਈ ਨੱਥਾ ਜੀ ਫਿਰ ਇੱਕ ਗਾਲ ਕੱਢ ਕੇ ਕਹਿਣ ਲੱਗੇ, ਕੌਣ ਆਖਦਾ ਹੈ ਮੈਂ ਗਾਲਾਂ ਕੱਢਦਾ ਹਾਂ? ਤਾਂ ਜਦੋਂ ਪਾਤਸ਼ਾਹ ਜੀ ਨੇ ਇਹ ਸਰਵਣ ਕੀਤਾ ਹੈ, ਉਹਨਾਂ ਦੇ ਮੂੰਹੋਂ ਇਹ ਬਚਨ ਸੁਣੇ ਨੇ, ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮੁਸਕਰਾ ਪਏ ਨੇ, ਸੰਗਤ ਵੀ ਮੁਸਕਰਾ ਪਈ ਹੈ। ਪਾਤਸ਼ਾਹ ਜੀ ਸਮੇਤ ਸੰਗਤਾਂ ਜਦੋਂ ਇਹ ਬਚਨ ਸੁਣ ਕੇ ਮੁਸਕਰਾਈਆਂ ਨੇ, ਤਾਂ ਉਸ ਸਮੇਂ ਬਾਰੇ ਵੀ ਮਹਿਮਾ ਪ੍ਰਕਾਸ਼ ਨੇ ਲਿਖਿਆ ਹੈ, ਬਹੁਤ ਹੱਸੇ ਦਿਆਲ ਸਿੱਖਣ ਸਮਝਾਇਆ, ਨੱਥੇ ਕੀ ਗਾਲ ਜਾਨੋ ਤੁਮ ਦਇਆ, ਇਹ ਹਿਰਦੇ ਸੁੱਧ ਬੈਰ ਨਹੀਂ ਜਾਣੋ, ਮੇਰਾ ਬਚਨ ਸਤ ਕਰ ਮਾਨੋ, ਇਹ ਸੁਧਾ ਫਕੀਰ ਸੁਧੀ ਕਹੇ ਬਾਤ, ਇਹ ਅੰਗੀ ਸੁਧੇ ਮੋਹਰਾ ਜਾਤ। ਪਾਤਸ਼ਾਹ ਜੀ ਨੇ ਇੰਜ ਸੰਗਤ ਨੂੰ ਸਮਝਾਉਣਾ ਕੀਤਾ ਹੈ ਕਿ ਇਹ ਮਨ ਕਰਕੇ ਗਾਲ ਨਹੀਂ ਕੱਢਦੇ, ਇਹਨਾਂ ਦਾ ਹਿਰਦਾ ਸਾਫ਼ ਹੈ, ਪਰ ਜਦੋਂ ਦੇਖਦੇ ਨੇ ਕਿ ਬਾਰ-ਬਾਰ ਸਮਝਾਉਣ ਤੇ ਵੀ ਅਕਾਲ ਪੁਰਖ ਤੋਂ ਟੁੱਟ ਕੇ ਅਸੀਂ ਸੰਗਤ ਦੇ ਵਿੱਚ ਵੀ ਆਉਂਦੇ ਹਾਂ ਤੇ ਝੂਠੇ ਕਰਮਕਾਂਡ ਐਸੇ ਕਰਦੇ ਹਾਂ ਜੋ ਪਰਮਾਤਮਾ ਦੇ ਰਸਤੇ ਦੇ ਵਿੱਚ ਰੁਕਾਵਟ ਹੈ, ਤਾਂ ਇਹ ਫਿਰ ਗੁੱਸੇ ਵਿੱਚ ਆ ਕੇ ਗਾਲ ਕੱਢ ਦਿੰਦੇ ਨੇ। ਕੱਢਦੇ ਵੀ ਉਹਨਾਂ ਨੂੰ ਨੇ ਜਿਹੜੇ ਪਰਮਾਤਮਾ ਤੋਂ ਟੁੱਟੇ ਨੇ, ਜਿਹੜਿਆਂ ਦਾ ਪਰਮਾਤਮਾ ਨਾਲ ਪ੍ਰੇਮ ਹੈ, ਉਹ ਪ੍ਰੇਮ ਵਾਲਿਆਂ ਨੂੰ ਇਹ ਗਾਲ ਨਹੀਂ ਕੱਢਦੇ, ਬਲਕਿ ਇਹ ਉਹਨਾਂ ਨੂੰ ਗਾਲ ਕੱਢਦੇ ਨੇ ਜਿਹੜੇ ਸੰਗਤ ਵਿੱਚ ਵੀ ਆਉਂਦੇ ਨੇ ਤੇ ਜਾ ਕੇ ਫਿਰ ਝੂਠੇ ਕਰਮ ਕਾਂਡ ਜਿਹੜੇ ਨੇ ਉਹ ਕਰਦੇ ਨੇ। ਇੰਜ ਪਾਤਸ਼ਾਹ ਜੀ ਨੇ ਸੰਗਤ ਨੂੰ ਸਮਝਾਉਣਾ ਕੀਤਾ ਹੈ, ਜੇਕਰ ਤੁਸੀਂ ਅਕਾਲ ਪੁਰਖ ਦੇ ਹੁਕਮ ਤੇ ਚੱਲਦੇ ਹੋਏ ਉਹਦੀ ਭਗਤੀ ਕਰੋ ਤੇ ਝੂਠੇ ਕਰਮ ਕਾਂਡ ਨਾ ਕਰੋ, ਤਾਂ ਭਾਈ ਨੱਥਾ ਜੀ ਬਿਲਕੁਲ ਸ਼ਾਂਤ ਹੋ ਕੇ ਪ੍ਰੇਮ ਦੇ ਨਾਲ ਤੁਹਾਨੂੰ ਅਕਾਲ ਪੁਰਖ ਦੀਆਂ, ਗੁਰੂ ਕੇ ਘਰ ਦੀਆਂ ਬਾਤਾਂ ਸੁਣਾਉਂਦਿਆਂ ਰਹਿਣਗੇ। ਸੋ ਇੰਜ ਪਾਤਸ਼ਾਹ ਜੀ ਨੇ ਭਾਈ ਨੱਥਾ ਜੀ ਨੂੰ ਵੀ ਸਮਝਾਇਆ ਹੈ ਤੇ ਸੰਗਤ ਨੂੰ ਵੀ ਸਮਝਾਇਆ ਹੈ ਕਿ ਅਕਾਲ ਪੁਰਖ ਦੇ ਲੜ ਲੱਗ ਕੇ ਉਸ ਦੀ ਭਗਤੀ ਕਿਵੇਂ ਕਰਨੀ ਹੈ। ਸੋ ਇੰਜ ਪਾਤਸ਼ਾਹ ਜੀ ਨੇ ਉੱਥੇ ਸੰਗਤ ਨੂੰ ਉਪਦੇਸ਼ ਕੀਤਾ ਹੈ। ਸੋ Dhaka ਦੇ ਸਥਾਨ ਉੱਤੇ ਪਾਤਸ਼ਾਹ ਜੀ ਕਾਫੀ ਸਮਾਂ ਰਹੇ ਨੇ, ਬਹੁਤ ਸਾਰੇ ਕੌਤਕ ਕੀਤੇ ਨੇ। ਇਹ ਜੋ ਘਟਨਾ ਹੈ ਭਾਈ ਨੱਥਾ ਜੀ ਦੀ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਜੇ ਪਹੁੰਚੇ ਨੇ, ਉਹਨਾਂ ਦੇ ਪਹੁੰਚਣ ਤੋਂ 2-3 ਦਿਨ ਬਾਅਦ ਦੀ ਹੈ। ਇਸ ਤੋਂ ਬਾਅਦ ਪਾਤਸ਼ਾਹ ਜੀ ਨੇ ਹੋਰ ਅਨੇਕਾਂ ਕੌਤਕ ਕੀਤੇ ਨੇ, ਸੰਗਤਾਂ ਦੇ ਮਨ ਦੇ ਸ਼ੰਕੇ ਦੂਰ ਕੀਤੇ ਨੇ, ਜਿਨ੍ਹਾਂ ਦਾ ਜ਼ਿਕਰ ਅਗਲੇ ਅਧਿਆਏ ਵਿੱਚ 2 ਦਿਨ ਬਾਅਦ ਆਪ ਜੀ ਨਾਲ ਕਰਾਂਗੇ। ਸੋ ਅਖੀਰ ਤੇ ਫਿਰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਵੱਧ ਤੋਂ ਵੱਧ ਲਾਈਕ ਕਰਨਾ ਹੈ, ਤਾਂ ਕਿ ਗੁਰੂ ਤੇਗ ਬਹਾਦਰ ਜੀ ਦਾ ਇਹ ਲੜੀਵਾਰ ਜੀਵਨ ਇਤਿਹਾਸ ਹੋਰਨਾਂ ਤੱਕ ਵੀ ਪਹੁੰਚ ਸਕੇ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅਗਲਾ ਜੀਵਨ ਇਤਿਹਾਸ 2 ਦਿਨ ਬਾਅਦ ਅਗਲੇ ਅਧਿਆਇ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।